ਜਿਹਦੇ ਸਬੰਧ ਦੇ ਵਿੱਚ ਸਾਬਕਾ ਕਮੇਟੀ ਬਣਾਈ ਸੀ ਉਹਨਾਂ ਨੇ ਤਿਆਰੀਆਂ ਵੀ ਆਰੰਭ ਕਰ ਦਿੱਤੀਆਂ ਤੇ ਉਹਦੇ ਵਿੱਚ ਅੱਜ ਫੈਸਲਾ ਹੋਇਆ ਕਿ ਉਸ ਸ਼ਤਾਬਦੀ ਨੂੰ ਵੱਡੇ ਪੱਧਰ ਤੇ ਮਨਾਉਣ ਲਈ ਉਹ ਸਹਿਬਾਂ ਦੇ ਉਸ ਪਵਿੱਤਰ ਸਥਾਨ ਦੇ ਉੱਤੇ ਧਰਮ ਪ੍ਰਚਾਰ ਕਮੇਟੀ ਵੱਲੋਂ ਇੱਕ ਤਰੰਤ ਜਿਹੜਾ ਆ ਉਹ ਦਫ਼ਤਰ ਖੋਲ ਕੇ ਉੱਥੇ ਇੱਕ ਮੀਤ ਸਕੱਤਰ ਲੈਵਲ ਦਾ ਅਧਿਕਾਰੀ ਉੱਥੇ ਲਾ ਕੇ ਉਹਦੀਆਂ ਤਿਆਰੀਆਂ ਦੇ ਦੇਈ ਚੋਖੇ ਤੌਰ ਦੇ ਉੱਤੇ ਪ੍ਰਬੰਧ ਕੀਤੇ ਜਾਣ ਤੇ ਦੂਸਰਾ 14 ਅਪ੍ਰੈਲ ਨੂੰ ਬਸਾਖੀ ਦਾ ਦਿਹਾੜਾ ਸਾਰੇ ਸਿੱਖ ਕੌਮ ਨੇ ਮਨਾਉਣਾ ਭਾਵੇਂ ਤਖਤ ਸ੍ਰੀ ਕੇਸਗੜ ਸਾਹਿਬ ਜੀ ਤੇ ਵੀ ਮਨਾਇਆ ਜਾਂਦਾ ਤਖਤ ਸ੍ਰੀ ਦਮਦਮਾ ਸਾਹਿਬ ਵੀ ਮਨਾਇਆ ਜਾਂਦਾ ਪਰ ਇਸ ਵਾਰ 14 ਅਪ੍ਰੈਲ ਦਾ ਦਿਹਾੜਾ ਮਹਾਨ ਕੀਰਤਨ ਦਰਬਾਰ ਦੇ ਰੂਪ ਦੇ ਵਿੱਚ ਤੇ ਅਮਰ ਸੰਚਾਰ ਦੇ ਰੂਪ ਦੇ ਵਿੱਚ ਸਹਿਬਾਂ ਦੇ ਉਸ ਅਸਥਾਨ ਦੇ ਉੱਤੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਇਹ ਚੇਚੇ ਤੌਰ ਤੇ ਪ੍ਰੋਗਰਾਮ ਅੱਜ ਦਾ ਉਹ 14 ਅਪ੍ਰੈਲ ਦਾ ਲਿਖਿਆ ਗਿਆ। ਸੋ ਇਹ ਤੋਂ ਇਲਾਵਾ ਇੱਕ ਦੋ ਜਿਹੜੇ ਮਸਲੇ ਬਹੁਤ ਜ਼ਰੂਰੀ ਤੇ ਗੰਭੀਰ ਆ ਉਹ ਆ ਕਿ ਹੁਣ ਹੋਲਾ ਮਹੱਲਾ 26 27 25 26 ਤੇ 27 ਤਰੀਕ ਨੂੰ ਖਾਲਸਾ ਪੰਥ ਦੀ ਉਹ ਪਵਿੱਤਰ ਧਰਤੀ ਜਿੱਥੇ ਸਤਗੁਰਾਂ ਨੇ ਪਾਲਸੇ ਨੂੰ ਪ੍ਰਗਟ ਕੀਤਾ 1699 ਦੇ ਵਿੱਚ ਉੱਥੇ ਸਤਿਗੁਰਾਂ ਨੇ ਜਿੱਥੇ ਮਾਨਸਿਕ ਤੌਰ ਤੇ ਜਿਹੜੇ ਮਨੁੱਖਾਂ ਨੂੰ ਖੰਡੇ ਬਾਟੇ ਦੀ ਪੌੜ ਦੇ ਕੇ ਮੌਤ ਦੇ ਭੈਅ ਤੋਂ ਮੁਕਤ ਕਰਕੇ ਗੁਰਸ਼ਬਦ ਨਾਲ ਪਵਿੱਤਰ ਨਿਤਨੇਮ ਨਾਲ ਜੋੜਿਆ ਪਵਿੱਤਰ ਗੁਰਬਾਣੀ ਨਾਲ ਜੋੜਿਆ ਉੱਥੇ ਹੀ ਸਤਿਗੁਰ ਜੀ ਨੇ ਹੋਲਾ ਮਹੱਲਾ ਉਹ ਇੱਕ ਐਸਾ ਤਿਉਹਾਰ ਆ ਜਿਹੜਾ ਸਿੱਖ ਪੰਥ ਸਮੁੱਚੇ ਤੌਰ ਦੇ ਉੱਤੇ ਕੋਨੇ-ਕੋਨੇ ਤੋਂ ਆ ਕੇ ਤਖਤ ਸ੍ਰੀ ਕੇਸਵਰ ਸਾਹਿਬ ਦਾ ਨਾਤਮਸਤਕ ਵੀ ਹੁੰਦਾ ਔਰ ਵੱਡੇ ਅਮਰ ਸੰਚਾਰ ਵੀ ਹੁੰਦੇ ਆ ਤੇ ਅਕਸਰ ਦੇਖਣ ਵਿੱਚ ਆਇਆ ਕਿ ਪਿਛਲੇ ਦਿਨਾਂ ਦੇ ਵਿੱਚ ਪਿਛਲੇ ਸਾਲ ਇੱਕ ਐਸੀ ਘਟਨਾ ਉੱਥੇ ਵਾਪਰ ਗਈ ਜਿਨੇ ਸਾਰਿਆਂ ਨੂੰ ਬਹੁਤ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ ਇਹ ਹੋਲਾ ਮਹੱਲਾ 사ਤਗੁਰ ਜੀ ਨੇ ਜਿਹੜੀਆਂ ਰੂਹਾਂ ਮਾਨਸਿਕ ਤੌਰ ਤੇ ਤਕੜੀਆਂ ਹੁੰਦੀਆਂ ਉਹ ਸਰੀਰਕ ਤੌਰ ਤੇ ਵੀ ਤਕੜੀਆਂ ਹੁੰਦੀਆਂ ਜਿੰਨਾ ਚਿਰ ਸਰੀਰ ਨਹੀਂ ਤਕੜਾ ਉਹਨਾਂ ਚਿਰ ਮਾਨਸਿਕ ਤੌਰ ਤੇ ਵਿਅਕਤੀ ਜਿਹੜਾ ਆ ਉਸ ਪੱਧਰ ਤੇ ਨਹੀਂ ਵਿਚਰ ਸਕਦਾ ਜੋ ਸਤਗੁਰਾਂ ਨੇ ਰੇਸਟ ਪੋਸਟ ਤੌਰ ਤੇ ਗਾਤਕੇ ਦੇ ਜੋਰ ਇਹ ਮਹੱਲੇ ਦੇ ਰੂਪ ਦੇ ਵਿੱਚ ਸਾਨੂੰ ਬਖਸ਼ਿਸ਼ ਕੀਤੀ ਸੀ ਅੱਜ ਵੀ ਇਹ ਪਰੰਪਰਾ ਸਰਜੀਤ ਆ ਉਹ ਮਹੱਲਾ ਜਾ ਕੇ ਨਿਹੰਗ ਸਿੰਘਾਂ ਦੀਆਂ ਸਰਮੌਰ ਜਫੇਬੰਦੀਆਂ ਉਹ ਜਾ ਕੇ ਸਮਾਪਤੀ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਗਤਕੇ ਦੇ ਜਿਹੜੇ ਉਹ ਜੋਰ ਵੀ ਦਿਖਾਉਂਦੀਆਂ ਔਰ ਗਤਗਾ ਖੇਡਦੇ ਵੀ ਆ ਸੋ ਸੰਗਤਾਂ ਦੀ ਵੱਡੇ ਪੱਧਰ ਤੇ ਆਮਦ ਹੁੰਦੀ ਆ ਮੈਂ ਨਿਮਰਤਾ ਸਹਿਤ ਅੱਜ ਧਰਮ ਪ੍ਰਚਾਰ ਕਮੇਟੀ ਨੇ ਸਮੁੱਚੇ ਤੌਰ ਤੇ ਫੈਸਲਾ ਕੀਤਾ ਕਿ ਉਸ ਹੋਲੇ ਮਹੱਲੇ ਨੂੰ ਧਾਰਮਿਕ ਪਰੰਪਰਾਵਾਂ ਦੇ ਅਨੁਕੂਲ ਮਨਾਇਆ ਜਾਵੇ ਇਹ ਨਹੀਂਗਾ ਵੀ ਆਪਾਂ ਜਾਈਏ ਤੇ ਮੇਲੇ ਦੇ ਰੂਪ ਵਿੱਚ ਮਨਾਇਏ ਬੱਚਿਆਂ ਨੂੰ ਵੀ ਸਤਕਾਰਤ ਹੈ ਤਾਂ ਉਹਨਾਂ ਨੂੰ ਉਹਨਾਂ ਦੀ ਭਾਵਨਾ ਨੂੰ ਵੀ ਨਮਸਕਾਰ ਕਰਦੇ ਆ ਉਹਨਾਂ ਦੀ ਆਸਥਾ ਨੂੰ ਵੀ ਨਮਸਕਾਰ ਕਰਦੇ ਆ ਉਥੇ ਜਾਓ ਗੁਰੂ ਕੇ ਸਿੱਖ ਗੁਰੂ ਕੇ ਸੇ ਕਹਿਣ ਤੋਂ ਭਾਵ ਸਤਨਾਮ ਵਾਹਿਗੁਰੂ ਦਾ ਜਾਪ ਕਰੋ ਜੇ ਟਰੈਕਟਰਾਂ ਤੇ ਪਹਿਲਾਂ ਤਾਂ ਵੱਡੇ ਪੱਧਰ ਤੇ ਡੈਕ ਨਾ ਲਾਓ ਛੋਟੇ ਪੱਧਰ ਤੇ ਜੇ ਲਾਏ ਵੀ ਆ ਤੇ ਸਤਨਾਮ ਵਾਹਿਗੁਰੂ ਦਾ ਜਾਂ ਗੁਰ ਸ਼ਬਦ ਜਾਂ ਕੀਰਤਨ ਰੂਪ ਦੇ ਵਿੱਚ ਉਹ ਜਿਹੜੇ ਆ ਉਥੇ ਆਪਣੇ ਡੈਕਾਂ ਤੇ ਚਲਾਏ ਜਾਣ ਨਾ ਕਿ ਕਈ ਵਾਰੀ ਇੱਕ ਬੰਦਾ ਕਰਦਾ ਤੇ ਭਾਰ ਨਹੀਂ ਸਾਰਿਆਂ ਨੂੰ ਪੈਂਦੀ ਆ ਉਹ ਪਿਛਲੇ ਸਾਲ ਐਸਾ ਵਰਤਾਰਾ ਵਰਤ ਗਿਆ ਜਿਹੜਾ ਅੱਜ ਤੱਕ ਸਾਨੂੰ ਸਾਰਿਆਂ ਨੂੰ ਸ਼ਰਮਸਾਰ ਕਰਦਾ ਸੋ ਨਿਮਰਤਾ ਸਹਿਤ ਸਾਰੇ ਸਿੱਖ ਪੰਥ ਨੂੰ ਔਰ ਅਚੇਚੇ ਤੌਰ ਤੇ ਜਿੰਨੇ ਟਰੈਕਟਰਾਂ ਵਾਲੇ ਟਰਾਲੀਆਂ ਵਾਲੇ ਉੱਥੇ ਪਹੁੰਚਦੇ ਆ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਜਾਵਤੇ ਦੇ ਵਿੱਚ ਰਹਿਣ ਜਾਵਤਾ ਕੀ ਆ ਕਿ ਜੀ ਕਹਿਣਾ ਤੇ ਜੀ ਹੋਣਾ ਪਿਆਰ ਸਾਰਿਆਂ ਨਾਲ ਕਰਨਾ ਆਦਬ ਸਤਕਾਰ ਦੇ ਨਾਲ ਰਹਿਣਾ ਤੇ ਆਦਬ ਸਤਕਾਰ ਇਸ ਕਾਲਣਾ ਇਹੋ ਗੁਰੂ ਖਾਲਸੇ ਨੂੰ ਸਤਗੁਰ ਜੀ ਨੇ ਸਮੱਤ ਬਖਸ਼ਿਸ਼ ਕੀਤੀ ਸੀ ਸੋ ਸਾਰਿਆਂ ਨੂੰ ਬੇਨਤੀ ਵੀ ਖੋਲੜ ਬਾਜੀ ਵਾਲੇ ਜਿਹੜੇ ਮਸਲੇ ਉਹ ਬਿਲਕੁਲ ਨਾ ਕੀਤੇ ਜਾਣ ਐਦ ਕਿ ਇੱਕ ਮਿਸਾਲ ਕਾਇਮ ਕਰ ਦਿਓ ਕਿ ਜਦਾਂ ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦਾਂ ਦੀ ਧਰਤੀ ਤੇ ਜਦੋਂ ਮਹਾਨ ਨਗਰ ਕੀਰਤਨ ਜੋਤ ਸਰੂਪ ਨੂੰ ਜਾਂਦਾ ਮੇਨ ਆਪਣੇ ਫਤਿਹਗੜ੍ਹ ਦੇ ਮੇਨ ਸਥਾਨ ਤੋਂ ਤੇ ਸਾਰੇ ਕਿਵੇਂ ਨਿਮਰਤਾ ਦੇ ਨਾਲ ਸਤਨੰਮ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ ਤੇ ਗਤਕੇ ਦੇ ਵੀ ਨਾਲ ਐਤਕੀ ਦਾ ਸੰਗਤ ਇੰਨੀ ਸੀ ਤੇ ਗਤਕਾ ਖੇਡਣ ਦਾ ਕਿਸੇ ਨੂੰ ਸੁਭਾਅ ਹੀ ਨਹੀਂ ਮਿਲ ਸਕਿਆ ਸੋ ਇੱਥੇ ਉਦੋਂ ਵੱਡਾ ਇਕੱਠ ਹੁੰਦਾ ਤੇ ਮੈਂ ਸਮਝਦਾ ਵੀ ਸਾਰੇ ਖਾਲਸਾ ਪੰਥ ਨੂੰ ਰਲ ਕੇ ਇਹ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਉੱਥੇ ਘਟ ਜਾਂਦੀਆਂ ਉਹ ਘਟਨਾਵਾਂ ਅਗਾਹ ਤੋਂ ਨਾ ਘਟਣ ਇਸ ਕਰਕੇ ਬੜੇ ਸ਼ਾਂਤੀਪੂਰਵਕ ਆਉਣਾ ਤੇ ਸ਼ਾਂਤੀਪੂਰਵਕ ਜਾਣਾ ਮੈਂ ਪਿਛਲੇ ਸਾਲ ਵੀ ਇੱਕ ਗੱਲ ਕਹੀ ਸੀ ਕਿ ਇੱਕ ਮਨੁੱਖ ਮੈਨੂੰ ਮਿਲਿਆ ਜ਼ਿੰਦਗੀ ਦੇ ਵਿੱਚ ਉਹ ਕਹਿੰਦਾ ਮੈਂ ਹਰ ਸਾਲ ਹੋਲੇ ਮਹਲੇ ਤੇ ਜਾਂਣਾ ਤੇ ਇੱਕ ਆਪਗੁਣ ਛੱਡ ਕੇ ਆਉਣਾ ਤੇ ਆਪਾਂ ਆਪਗੁਣ ਛੱਡਿਏ ਗੁਣਾਂ ਨੂੰ ਧਾਰਨ ਕਰੀਏ ਉਹ ਖੰਡੇ ਬਾਟੇ ਦੀ ਪੌੜ ਜਿੱਥੋਂ ਸਤਗੁਰ ਜੀ ਨੇ ਆਪੇ ਗੁਰ ਚੇਲਾ ਦੀ ਮਰਿਆਦਾ ਵੀ ਚਲਾਈ ਤੇ ਖਾਲਸੇ ਪੰਥ ਨੂੰ ਮਾਣ ਵੀ ਬਹੁਤ ਵੱਡਾ ਬਖਸ਼ਿਸ਼ ਕੀਤਾ ਸੋ ਉੱਥੇ ਜਿਹਲੇ ਜਾਣਾ ਆਪਾਂ ਆਦਬ ਤੇ ਸਤਕਾਰ ਦੇ ਨਾਲ ਜਾਣਾ ਕਿਸੇ ਵੀ ਪੱਖ ਦੀ ਜਿਹੜੀ ਆ ਉਹ ਸ਼ਾਂਤੀ ਉਹਨੂੰ ਆਪਾਂ ਭੰਗ ਨਹੀਂ ਕਰਨ ਕਿ ਮੈਂ ਸਮਝਦਾ ਇਹੋ ਹੀ ਆਦੇਸ਼ ਸਮੁੱਚੇ ਗੁਰੂ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤਾ ਸੀਗਾ ਸੋ ਇਹ ਚੇਚੇ ਤੌਰ ਤੇ ਅੱਜ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਸਨੇਮਰ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਇੱਕ ਜਾਵਤੇ ਦੇ ਵਿੱਚ ਰਹਿ ਕੇ ਉਸ ਖਾਲਸੇ ਦੀ ਪਵਿੱਤਰ ਧਰਤੀ ਤੇ ਨਤਮਸਤਕ ਵੀ ਹੁਣ ਤੇ ਉੱਥੋਂ ਕੁਝ ਸਿੱਖ ਕੇ ਵੀ ਆਉਣਾ ਕੁਝ ਗਵਾ ਕੇ ਨਹੀਂ ਆਉਣਾ ਇਹਨੇ ਬੇਨਤੀ ਕਰਕੇ ਤੁਹਾਡਾ ਮੈਂ ਸਾਰਿਆਂ ਦਾ মিডিਏ ਦਾ ਵੀ ਧੰਨਵਾਦ ਕਰਦਾ ਤੇ ਤੁਹਾਡੇ মিডিਏ ਰਾਹੀਂ ਸਾਰੇ ਸਿੱਖ ਕੌਮ ਨੂੰ ਇਹ ਸਿਨੇਮਰ ਬੇਨਤੀ ਵੀ ਕਰਦਾ ਕਿ ਆਪਾਂ ਸਾਰੇ ਬੱਚੇ ਵੀ ਜਾਣ ਬਜ਼ੁਰਗ ਵੀ ਜਾਂਦੇ ਆ ਸਾਰੇ ਜਾਣ ਪਰ ਇੱਕ ਜਾਤ ਦੇ ਵਿੱਚ ਜਾਈਏ ਨਾ ਕਿ ਜਾਤਾਂ ਨਾਵਾ ਗਵਾ ਕੇ ਉੱਥੇ ਆਈਏ